ਤਾਂ ਕਰਕੇ ਹੁਣ ਸਾਡੇ ਬੰਦੇ ਤਕਲੀਫਾਂ ਬੜੀਆਂ ਆਉਂਦੀਆਂ ਜੀ, ਮੁਸੀਬਤਾਂ ਬੜੀਆਂ ਆਉਂਦੀਆਂ। ਆ ਸਤਾਰਾਂ ਤਰੀਕ ਸੀ, ਦੋ ਹਜ਼ਾਰ ਸੋਲਾਂ ਸੀ, ਨੌਂ ਸਾਲ ਪਹਿਲਾਂ ਅੱਜ ਦਾ ਦਿਨ ਸੀ। ਤੇ ਉਹ ਦੋ ਸੌ ਗੋਲੀ ਮੇਰੀ ਗੱਡੀ ਤੇ ਚੱਲੀ ਸੀ। ਆਹੀ ਗੱਡੀ ਹੈ ਜਿਹੜੀ 'ਚ ਬਹਿ ਕੇ ਆਇਆ ਮੈਂ ਹੁਣ। ਆ ਤੁਸੀਂ ਚਿੱਟੀ ਗੱਡੀ ਨਹੀਂ ਵੇਖੀ? ਇਹ ਉਹੀ ਗੱਡੀ ਹੈ, ਇਹੋ ਹੀ ਗੱਡੀ ਹੈ। ਤਿੰਨ ਸਾਲ ਥਾਣੇ ਵਿੱਚ ਖੜੀ ਰਹੀ ਹੈ, ਬਰਸਾਤਾਂ ਪਈਆਂ, ਮੀਂਹ ਪਿਆ ਉੱਤੇ। ਜਿਹੜੀ ਸੀਟ ਤੇ ਮੈਂ ਹੁਣ ਬੈਠਾ ਸੀ, ਇਸੇ ਸੀਟ ਦੇ ਉੱਤੇ ਭਾਈ ਭੁਪਿੰਦਰ ਸਿੰਘ ਦੀ ਲਾਸ਼ ਪਈ ਸੀ, ਇਹੀ ਗੱਡੀ। ਤੇ ਉਹ ਨੌਂ ਸਾਲ ਪਹਿਲਾਂ ਉਹ ਸਮਾਂ, ਉਹ ਟਾਈਮ, ਕਿੰਨਾ ਕੁਝ ਇਹਨਾਂ ਸਾਲਾਂ ਵਿੱਚ ਹੋਇਆ। ਮੇਰੇ 'ਚ ਤਕਲੀਫ, ਤਕਲੀਫਾਂ ਨਾ ਆਉਣ, ਤਕਲੀਫਾਂ ਨਾ ਆਉਣ, ਚੇਤਾ ਰੱਖੀ ਭਰਾਵਾ, ਚਿੱਕੜ ਨਾ ਆਵੇ, ਚਿੱਕੜ ਨਾ ਆਵੇ। ਜੇ ਚਿੱਕੜ ਨਾ ਆਇਆ ਤੇ ਕਮਲ ਫੁੱਲ ਵੀ ਨਹੀਂ ਆਉਣਾ। ਕਮਲ ਫੁੱਲ ਚਿੱਕੜ 'ਚ ਹੀ ਉੱਗਦਾ। ਜੇ ਤਕਲੀਫਾਂ ਨਾ ਆਈਆਂ ਤੇ ਤਜਰਬੇ ਵੀ ਨਹੀਂ ਆਉਣੇ। ਤਕਲੀਫਾਂ ਦੇ ਨਾਲ ਹੀ ਜ਼ਿੰਦਗੀ ਦੇ ਤਜਰਬੇ ਆਉਂਦੇ ਆ। ਮੁਸੀਬਤਾਂ ਆਉਣ ਦੇ, ਜਿੰਨੀਆਂ ਵੱਡੀਆਂ ਮੁਸੀਬਤਾਂ ਆਉਣਗੀਆਂ, ਓਨਾ ਤਜਰਬਿਆਂ ਦਾ ਕਮਲ ਫੁੱਲ ਜ਼ਿਆਦਾ ਵਧੀਆ ਖਿੜੇਗਾ। ਵੱਡੀਆਂ ਵੱਡੀਆਂ ਮੁਸੀਬਤਾਂ ਜਿਹੜੇ ਬੰਦੇ ਝੱਲ ਜਾਣਗੇ ਨਾ, ਤਕਲੀਫਾਂ ਝੱਲ ਜਾਣਗੇ, ਓਨਾ ਹੀ ਉਹਨਾਂ ਦੇ ਤਜਰਬੇ ਵੱਡੇ ਹੋ ਜਾਣਗੇ। ਅਕਲ ਜ਼ਿਆਦਾ ਆਏਗੀ, ਸਮਝ ਜ਼ਿਆਦਾ ਆਏਗੀ, ਜ਼ਿੰਦਗੀ ਨੂੰ ਸਮਝਣਾ ਆ ਜਾਏਗਾ। ਮੈਨੂੰ ਜਦੋਂ ਆ ਪ੍ਰਸ਼ਾਸਨ ਵਾਲਿਆਂ ਨੇ ਦੱਸਿਆ, ਮੈਨੂੰ ਕਹਿੰਦੇ ਜੀ ਐਫ ਆਈ ਆਰ ਕੱਟਣੀ ਪੈਣੀ ਹੈ। ਮੈਂ ਕਿਹਾ ਕੀ? ਕਹਿੰਦੇ ਕੇਸ ਹੋਇਆ ਹਾਈ ਕੋਰਟ ਵਿੱਚ। ਮੈਂ ਕਿਹਾ ਕੇਸ ਦਾ ਕੇਸ ਕਾਹਦਾ ਪਰਚਾ, ਧਾਰਾ ਕੀ ਲਾਣ ਲੱਗੇ, ਕਿਹੜਾ ਪਰਚਾ ਹੈ? ਕਹਿੰਦੇ ਜੀ ਉਹ ਤੇ ਕੱਟਿਆ ਗਿਆ। ਮੈਂ ਕਿਹਾ ਹੈ ਕੀ? ਕਹਿੰਦੇ ਜੀ ਇੱਕ ਕੇਸ ਮਰਡਰ ਦਾ, ਕਤਲ ਦਾ, ਮੈਂ ਮੇਰੇ ਤੇ ਨਾਂ, ਕਹਿੰਦੇ ਇੱਕ ਕਤਲ ਦਾ। ਇਹ ਨਿਊਜ਼ ਫਲੈਸ਼ ਹੋਣੀ ਹੈ, ਸਵੇਰੇ ਆਉਣੀ ਹੈ ਚੈਨਲਾਂ ਦੇ ਉੱਤੇ। ਤੇ ਮੈਂ ਕਿਹਾ ਦੂਜਾ ਪਰਚਾ ਕਾਹਦਾ ਹੈ? ਮੈਨੂੰ ਬੋਲਦਿਆਂ ਵੀ ਸ਼ਰਮ ਆਉਂਦੀ। ਕਹਿੰਦੇ ਦੂਜਾ ਪਰਚਾ ਰੇਪ ਦਾ। ਮੈਂ ਇੱਕ ਵਾਰ ਤੇ ਏਦਾਂ ਖੜਿਆ, ਫਿਰ ਮੇਰੇ ਮਨ ਚ ਆਇਆ, ਮੈਂ ਕਿਹਾ ਮਨਾ ਜੇ ਏਡੀ ਵੱਡੀ ਆ ਝੱਲ ਜਾਏ ਨਾ, ਤਗੜਾ ਰਹਿ ਜਾਏ, ਤੇ ਇਦੂੰ ਅੱਗੇ ਤੇ ਰਹਿ ਹੀ ਕੁਛ ਨਹੀਂ ਜਾਂਦਾ, ਇਦੂੰ ਅੱਗੇ ਤੇ ਇਲਜ਼ਾਮ ਹੀ ਕੋਈ ਨਹੀਂ ਦੁਨੀਆ 'ਚ, ਇਦੂੰ ਗਾਂਹ ਤੇ ਹੈ ਹੀ ਕੁਛ ਨਹੀਂ। ਕਿਸੇ ਨੇ ਜੁੱਤੀਆਂ ਦਾ ਇਲਜ਼ਾਮ ਲਾਤਾ, ਮਹਿੰਗੀਆਂ ਜੁੱਤੀਆਂ, ਗੱਡੀਆਂ, ਘੜੀਆਂ, ਫੋਨ, ਪਤਾ ਨਹੀਂ ਕਿੰਨਾ ਦੀ ਗੱਲ ਸੁਣੀ ਵੀ ਆਹ ਤੇ ਯਾਰ ਆਹ ਲਾ ਲੈਣ ਦੇ ਯਾਰ। ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਨਹੀਂ, ਇਹ ਵੀ ਵੇਖ ਲਾਂਗੇ। ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ, ਮਾਈਂਡ ਇੱਕਦਮ ਫਲੈਕਸੀਬਲ ਹੋ ਗਿਆ ਵੀ ਕੋਈ ਗੱਲ ਨਹੀਂ, ਹੋਏਗਾ, ਵੇਖੀ ਜਾਏਗੀ। ਸਵੇਰੇ ਫਲੈਸ਼ ਹੋ ਰਹੀ ਹੈ ਨਿਊਜ਼, ਚੈਨਲਾਂ ਤੇ ਚੱਲ ਰਹੀ ਹੈ। ਸਾਡੇ ਪਿਆਰ ਵਾਲੇ ਬੰਦੇ ਸਾਰੀ ਰਾਤ ਨਹੀਂ ਸੁੱਤੇ, ਨੀਂਦ ਨਹੀਂ ਆਈ ਵੀ ਆਹ ਕੀ ਖਬਰ ਚੱਲ ਰਹੀ। ਫਿਰ ਮੈਂ ਉਹੀ ਗੱਲ ਸੋਚਦਾ, ਮੇਰਾ ਕਲਗੀਆਂ ਵਾਲਾ ਵੱਡਾ, ਇਹ ਨਿਊਜ਼ ਨਹੀਂ ਵੱਡੀ। ਕੋਈ ਨਹੀਂ, ਮਨ ਕਾਇਮ ਹੈ, ਹੌਸਲਾ ਹੈ। ਤੇ ਮੈਂ ਤੁਹਾਨੂੰ ਦੱਸਣ ਲੱਗਿਆ ਸੀ, ਕਪੂਰ ਕਹਿੰਦਾ ਮੈਂ ਬਹੁਤਾ ਆਸਤਕ ਨਹੀਂ, ਮੈਂ ਨਾਸਤਕ ਬੰਦਾ ਹੀ ਹਾਂ, ਮੈਂ ਬਹੁਤਾ ਰੱਬ ਨੂੰ ਮੰਨਣ ਵਾਲਾ ਨਹੀਂ। ਨਰਿੰਦਰ ਸਿੰਘ ਕਪੂਰ ਦੀ ਨਵੀਂ ਕਿਤਾਬ 'ਚ ਲਿਖਿਆ, ਉਹ ਕਹਿੰਦਾ ਮੈਂ ਰੱਬ ਨੂੰ ਬਹੁਤਾ ਮੰਨਣ ਵਾਲਾ ਨਹੀਂ, ਪਰ ਜ਼ਿੰਦਗੀ 'ਚ ਇੱਕ ਆਦਰਸ਼ ਬਣਾਉਣਾ ਚਾਹੀਦਾ ਆਪਣਾ ਆਦਰਸ਼, ਹੀਰੋ। ਤੇ ਨਰਿੰਦਰ ਸਿੰਘ ਕਪੂਰ ਕਹਿੰਦਾ ਮੇਰਾ ਹੀਰੋ ਬਣਾਇਆ ਹੋਇਆ ਕਲਗੀਆਂ ਵਾਲਾ ਗੁਰੂ ਗੋਬਿੰਦ ਸਿੰਘ। ਕਹਿੰਦੇ ਮੈਂ ਰੱਬ ਨੂੰ ਨਹੀਂ ਮੰਨਦਾ, ਪਰ ਮੈਂ ਗੁਰੂ ਗੋਬਿੰਦ ਸਿੰਘ ਨੂੰ ਮੰਨਦਾ, ਆਪਣਾ ਆਦਰਸ਼ ਮੰਨ ਕੇ ਚੱਲਦਾ। ਕਹਿੰਦਾ ਜਿਹਨੂੰ ਤੁਸੀਂ ਆਦਰਸ਼ ਮੰਨ ਲੈਂਦੇ ਆ ਨਾ ਆਪਣੀ ਜ਼ਿੰਦਗੀ ਦਾ, ਜਦੋਂ ਤੁਸੀਂ ਇਹਨੂੰ ਯਾਦ ਕਰਦੇ ਆ ਉਹਦੀ ਤਾਕਤ ਤੁਹਾਡੇ ਵਿੱਚ ਕੰਮ ਕਰਨ ਲੱਗ ਜਾਂਦੀ ਹੈ, ਤੁਹਾਡੇ ਮਨ ਨੂੰ ਲੱਗਦਾ ਮੇਰੇ ਨਾਲ। ਓਏ ਵੇਖੋ ਇਟਲੀ 'ਚ ਬੈਠੇ ਮੁੰਡੇ, ਇੰਗਲੈਂਡ 'ਚ ਬੈਠੇ ਮੁੰਡੇ ਦਿਹਾੜੀਆਂ ਕਰ ਰਹੇ ਐ, ਹੱਥ ਠਰੇ ਪਏ ਐ, ਮਤੀਰੇ ਵੱਡੇ ਵੱਡੇ ਦਵਾਣੇ, ਤਰਬੂਜ ਐਡੇ ਐਡੇ ਵੱਡੇ ਪੰਦਰਾਂ ਪੰਦਰਾਂ ਕਿਲੋ ਦੇ ਚੱਕੇ ਨਹੀਂ ਜਾਂਦੇ, ਠਰੇ ਹੱਥਾਂ ਦੇ ਨਾਲ ਚੱਕਦੇ ਐ। ਜਦੋਂ ਚੱਕਣ ਲੱਗਦੇ ਆ ਨਾ, ਕਿਹੜੇ ਜੱਬਾਂ 'ਚ ਫਸ ਗਏ ਆ, ਪਰ ਆਪਣੇ ਇੰਡੀਆ ਦੇ ਵਿੱਚ ਬੈਠੇ ਪੁੱਤ ਦਾ ਚਿਹਰਾ ਯਾਦ ਕਰ ਲੈਂਦੇ ਐ। ਓਏ ਮੇਰੇ ਪੁੱਤ ਨੂੰ ਮੈਂ ਗੱਡੀ ਲੈ ਕੇ ਦੇਣੀ, ਉਹ ਮੇਰੇ ਪੁੱਤ ਨੂੰ ਮੈਂ ਘਰ ਬਣਾ ਕੇ ਦੇਣਾ, ਉਹ ਮੇਰੇ ਪੁੱਤ ਨੂੰ ਮੈਂ ਆਹ ਲੈ ਕੇ ਦੇਣਾ। ਉਹ ਚੱਕ ਲੈਂਦੇ ਕਿ ਨਹੀਂ ਚੱਕ ਲੈਂਦੇ? ਬਸ ਇਹ motivation ਹੈ, ਹੋਰ ਕੀ ਹੈ। ਉਹ ਯਾਦ ਕੀਤਾ ਨਹੀਂ ਤੇ motivation ਆਈ ਨਹੀਂ। ਯਾਦ ਕਰਕੇ motivation ਆਉਂਦੀ ਹੈ। ਉਹਨੂੰ ਯਾਦ ਕੀਤਾ, ਅੰਦਰ ਉਤਸ਼ਾਹ ਬਣ ਗਿਆ, ਮੇਰੇ ਪੁੱਤ ਲਈ ਕਰਨਾ ਹੈ, ਮੇਰੇ ਪੋਤੇ ਲਈ ਕਰਨਾ ਹੈ। ਤੇ ਜਦੋਂ ਬੰਦਾ ਆਦਰਸ਼ ਬਣਾ ਕੇ ਰੱਖਦਾ ਗੁਰੂ ਗੋਬਿੰਦ ਸਿੰਘ ਨੂੰ, ਜਦੋਂ ਏਦਾਂ ਡੋਲਣ ਲੱਗਦਾ, ਉਹ ਸਾਹਮਣੇ ਆ ਜਾਂਦੇ ਆ ਤੇ ਮਨ ਕਾਇਮ ਹੋ ਜਾਂਦਾ।
ਮੈਂ ਕੱਲ ਵੀ ਗੱਲ ਕਰਦਾ ਸੀ, ਤੁਸੀਂ ਕਹਿੰਦੇ ਆ ਮੈਂ ਆਪਣੇ ਪੁੱਤ ਲਈ ਕਰਦਾ ਆ। ਮੈਂ ਅਮਰੀਕਾ ਗਿਆ ਨਾ ਹੁਣ, ਵੀਹ ਦਿਨ ਲਾ ਕੇ ਆਇਆ। ਵੀਹ ਦਿਨਾਂ 'ਚ ਮੈਂ ਦਸ ਫਲਾਈਟਾਂ ਲਈਆਂ। ਇੰਨਾ ਥੱਕ ਇੰਨਾ ਥੱਕ ਜਾਂਦਾ ਸੀ ਕਈ ਵਾਰੀ, ਬੁਰਾ ਹਾਲ ਹੋ ਜਾਂਦਾ ਸੀ। ਹੁਣ ਤੁਸੀਂ ਕਹਿੰਦੇ ਆ ਆਪਣੇ ਬੱਚਿਆਂ ਲਈ ਕਰਨਾ ਹੈ, ਤੇ ਮੈਂ ਕੀ ਕਹਾਂ ਵੀ ਕਿਹਦੇ ਲਈ ਕਰਨਾ ਹੈ? ਬੰਦਾ ਕਾਇਮ ਕਿਵੇਂ ਰਵੇ, ਕੀ ਸੋਚੇ ਵੀ ਕਿਹਦੇ ਲਈ ਕਰਨਾ ਹੈ? ਤੁਸੀਂ ਕਿਹਦੇ ਲਈ ਕਰਦੇ ਹੋ? ਫਿਰ ਇੱਕੋ ਹੀ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹੈ, ਅਸੀਂ ਆਪਣੇ ਪਾਤਸ਼ਾਹ ਲਈ ਕਰਦੇ ਹਾਂ। ਇਹਨਾਂ ਦੀਆਂ ਸੰਗਤਾਂ ਨੂੰ ਰੋਟੀਆਂ ਖਵਾਵਾਂਗੇ। ਕੋਈ ਇਹਦੇ ਲਈ ਆਏਗਾ, ਗੁਰੂ ਸਾਹਿਬ ਦੇ ਪਿਆਰ 'ਚ ਇੱਥੇ ਆਏਗਾ, ਉਹਨੂੰ ਉਹਨਾਂ ਉਹਨਾਂ ਦੇ ਲਈ ਲੰਗਰ ਲਾਵਾਂਗੇ, ਉਹਨਾਂ ਲਈ ਪ੍ਰਬੰਧ ਕਰਾਂਗੇ, ਅਸੀਂ ਉਹਨਾਂ ਲਈ ਕਰਦੇ ਹਾਂ। ਉਹਦੇ ਨਾਲ ਤੁਸੀਂ motivation ਮੋਟੀਵੇਟ ਰਹਿੰਦੇ ਹੋ, ਉਹਦੀ ਤਾਕਤ ਤੁਹਾਡੇ ਵਿੱਚ ਆ ਜਾਂਦੀ ਹੈ। ਓਏ ਪੁੱਤ ਤੇ ਇੰਡੀਆ ਬੈਠਾ ਹੈ, ਉਹਦੇ ਨਾਲ ਪਿਆਰ ਕਰਦਾ, ਫਿਰ ਉਹ ਤਾਕਤ ਬਣ ਜਾਂਦਾ ਤੇਰੀ, ਤੇਰਾ ਪੁੱਤ ਤੇਰੀ ਤਾਕਤ ਬਣ ਜਾਂਦਾ, ਬੱਚਾ ਤੇਰੀ ਤਾਕਤ ਬਣ ਜਾਂਦਾ। ਉਹ motivation ਮਿਲਦੀ ਹੈ ਇਹਨਾਂ ਚੀਜ਼ਾਂ ਨਾਲ। ਤਾਂ ਕਰਕੇ ਉਹ ਦੁੱਖ ਤੇ ਸਭ ਦੇ ਹੀ ਆਉਂਦੇ ਆ, ਮੁਸੀਬਤਾਂ ਸਭ ਤੇ ਆਉਂਦੀਆਂ। ਅੱਜ ਵਾਲਾ ਦਿਨ ਮੈਂ।